ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨ ਤਾਰਨ ਵਿਖੇ ਅੱਜ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਸਰਕਾਰੀ ਹਸਪਤਾਲ ਦੇ ਸਾਹਮਣਿਓਂ ਸ਼ੱਕੀ ਹਾਲਤ ਵਿੱਚ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੋਈ। ਉਕਤ ਨੌਜਵਾਨ ਦੀ ਪਛਾਣ ਮਹਾਂਵੀਰ ਸਿੰਘ, ਉਮਰ ਕਰੀਬ 22 ਸਾਲ, ਪੁੱਤਰ ਸੁਖਵਿੰਦਰ ਸਿੰਘ, ਵਾਸੀ ਪੱਤੀ ਨੰਗਲ ਕੀ ਵਜੋਂ ਹੋਈ ਹੈ। ਪਤਾ ਲੱਗਾ ਹੈ ਕਿ ਉਹ ਦਿਹਾੜੀ ਮਜ਼ਦੂਰੀ ਦਾ ਕੰਮ ਕਰਦਾ ਸੀ। ਇਸ ਘਟਨਾਕ੍ਰਮ ਸੰਬੰਧੀ ਪੇਸ਼ ਹੈ ਪੱਤਰਕਾਰ ਧਰਮਜੀਤ ਸਿੰਘ ਸੁਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸੁਖਵਿੰਦਰ ਸਿੰਘ ਜੀ, ਇਹ ਜਿਹੜਾ ਮਰਨ ਵਾਲਾ ਵੀਰ ਸੀ, ਇਹ ਤੁਹਾਡਾ ਕੀ ਲੱਗਦਾ?
ਮੁੰਡਾ ਲੱਗਦਾ।
ਕੀ ਬਣੀ ਗੱਲ, ਕੀ ਬਣੀ ਸਾਰੀ?
ਇੱਥੋਂ ਰੋਟੀ ਜੋ ਬੱਤੀ ਗਈ ਆ, ਰੋਟੀ ਖਾ ਕੇ ਆਏ ਆ। ਅੱਛਾ। ਮੁੜ ਕੇ ਮੈਂ ਆਇਆ ਨਹੀਂਗਾ।
ਕਿੰਨੀ ਉਮਰ ਹੈ ਇਹਦੀ?
20-22 ਸਾਲ ਹੋ ਜੀ।
20-22 ਸਾਲ। ਜਦੋਂ ਸ਼ਾਮੀ ਘਰ ਆਇਆ, ਤੁਹਾਡੇ ਕੋਲੋਂ ਰੋਟੀ ਖਾ ਕੇ ਗਿਆ?
ਰੋਟੀ ਖਾ ਗਿਆ, ਰੋਟੀ ਆ ਉੱਤੋਂ ਅੱਧੀ ਪਈ, ਫਰਿੱਜ 'ਚ ਪਈ ਹੈ।
ਅੱਛਾ। ਅੱਗੇ ਵੀ ਰੋਟੀ ਖਾ ਕੇ ਸੈਰ ਸੂਰ ਨੂੰ ਚੱਲ ਜਾਂਦਾ ਹੁੰਦਾ ਸੀ?
ਹਾਂ।
ਕੰਮ ਕੀ ਕਰਦਾ ਸੀ ਇਹ?
ਕੰਮ ਦਿਹਾੜੀ ਦੱਪਾ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਦਿਹਾੜੀ ਦੱਪਾ ਹੀ।
ਦਿਹਾੜੀ ਦੱਪਾ ਕਰਦੇ ਹੋ। ਬਟ ਆ ਤੇ ਤੂੰ ਬੋਲ। ਜੰਗਾ ਸਿੰਘ ਜੀ, ਇਹ ਮਰਨ ਵਾਲਾ ਵੀਰ ਕੀ ਲੱਗਦਾ ਤੁਹਾਡਾ?
ਭਤੀਜਾ ਮੇਰਾ ਜੀ।
ਕੀ ਗੱਲ ਬਣੀ ਪੂਰੀ?
ਗੱਲ ਇਹ ਹੈ ਜੀ, ਇਹ ਜਦੋਂ ਇੱਥੋਂ ਰਾਤੀ ਬੱਤੀ ਗਈ ਆ ਤੇ ਉਦੋਂ 8:30 ਵਜੇ ਬਾਹਰ ਨੂੰ ਗਿਆ ਰੋਟੀ ਰਾਟੀ ਖਾ ਕੇ। ਤੇ ਆ ਘਰ ਕਹਿ ਕੇ ਵੀ ਗਿਆ ਵੀ ਬੂਹਾ ਨਾ ਮਾਰਿਓ, ਮੈਂ ਹੁਣੇ ਤੁਰਿਆ ਆਉਣਾ। ਤੇ ਘਰ ਆਇਆ ਹੀ ਨਹੀਂ ਵਾਪਸ। ਤੇ ਦਿਨੇ ਮੈਂ 5 ਵਜੇ ਪਹੂਵਿੰਡ ਸਾਹਿਬ ਚਲ ਗਿਆ ਵਾਂ, ਜਾਈਦਾ ਉੱਥੇ ਸੇਵਾ ਕਰੀਦੀ ਹੈ ਪ੍ਰਸ਼ਾਦ ਦੀ।
ਜੀ।
ਤੇ ਉੱਥੋਂ ਮੈਨੂੰ ਮੁੰਡੇ ਨੇ ਫੋਨ ਕੀਤਾ ਤੇ ਮੇਰੇ ਆਉਂਦਿਆਂ ਨੂੰ ਉੱਥੋਂ ਇਹਨੂੰ ਚੁੱਕ ਕੇ ਲੈ ਆਏ ਸੀ। ਤੇ ਉੱਥੇ ਇਹਨਾਂ ਵੇਖਿਆ ਨਹੀਂ, ਚੈੱਕ ਨਹੀਂ ਕੀਤਾ ਤੇ ਇਹ ਤੇ ਲਾਸ਼ਾਂ ਲੂਸ਼ਾਂ ਵਾਹਵਾ ਪਈਆਂ ਵਾ, ਸੱਟਾਂ ਸੁੱਟਾਂ ਲਾਈਆਂ ਤੇ ਮਤਲਬ ਕਿ ਇਹਦੀ ਡੈਥ ਹੋ ਗਈ।
ਤੁਹਾਨੂੰ ਕੀ ਖਦਸ਼ਾ ਵੀ ਕਿਸੇ ਨੇ ਕੁੱਟਮਾਰ ਕੀਤੀ ਹੈ?
ਕੁੱਟਮਾਰ ਹੋਈ ਹੈ ਜੀ ਇਹਦੀ, ਬਿਲਕੁਲ ਕੁੱਟਮਾਰ ਹੋਈ ਆ। ਤੇ ਹਾਂਜੀ, ਹਾਂਜੀ, ਕਤਲ ਦਾ ਸ਼ੱਕ ਹੈ ਜੀ।
ਕਤਲ ਦਾ ਸ਼ੱਕ ਹੈ ਤੁਹਾਨੂੰ?
ਇੱਕ ਕਹਿੰਦਾ ਵੀਡੀਓ ਵੀ ਕੁਝ ਵਾਇਰਲ ਹੋ ਰਹੀ ਜਿਹਦੇ ਨਾਲ ਕੁੱਟਮਾਰ ਹੋਈ।
ਸਾਡੇ ਕੋਲ ਵੀਡੀਓ ਆਈ ਹੈ ਜੀ ਇੱਕ, ਉਹ ਵੀਡੀਓ ਹੁਣ ਜੇ ਨਾ ਕੋਈ ਪੁਲਿਸ ਕਾਰਵਾਈ ਕਰੂਗੀ ਤੇ ਫਿਰ ਉਹ ਵੀਡੀਓ ਆਪਾਂ ਨੈਟ ਤੇ ਪਾਵਾਂਗੇ, ਜਨਤਕ ਕਰਾਂਗੇ।
ਜੀ।
ਹਾਂਜੀ।
ਪੁਲਿਸ ਆਈ ਸੀ ਮੌਕੇ ਤੇ, ਪੁਲਿਸ ਵੱਲੋਂ ਕੀ ਦੱਸਿਆ ਗਿਆ ਤੁਹਾਨੂੰ?
ਪੁਲਿਸ ਵਾਲਾ ਤੇ ਆਉਂਦੇ ਆਂਦਾ ਜੀ ਇਹਨੂੰ ਅਟੈਕ ਹੋਇਆ ਏ।
ਅੱਛਾ।
ਥਾਣੇਦਾਰ ਆਇਆ ਸੀ ਇੰਚਾਰਜ, ਉਹ ਆਂਦਾ ਇਹਨੂੰ ਅਟੈਕ ਹੋਇਆ ਏ ਤੇ ਜਦੋਂ ਉਹਨੂੰ ਦੱਸਿਆ, ਮਾੜੀ ਜਿਹੀ ਵੀਡੀਓ ਵਿਖਾਈ ਏ ਤੇ ਫੇਰ ਥੋੜ੍ਹਾ ਜਿਹਾ ਹੁਣ ਉਹ ਠੰਡਾ ਹੋਇਆ, ਪਤਾ ਲੱਗਾ ਏ। ਕਿਉਂਕਿ ਹੋ ਸਕਦਾ ਉਹਨਾਂ ਨੂੰ ਸਾਡੇ ਨਾਲੋਂ ਪਹਿਲਾਂ ਕੋਈ ਕਾਰਵਾਈ ਹੋ ਗਈ ਹੋਵੇ ਜਿਨ੍ਹਾਂ ਨੇ ਇਹਨੂੰ ਕੁੱਟ ਮਾਰਿਆ ਵਾ। ਤੇ ਇਸ ਕਰਕੇ ਉਹਨੇ ਥੋੜ੍ਹਾ ਆਉਂਦਿਆਂ ਹੀ ਉੱਥੇ ਵੀ ਜਿੱਥੇ ਡਿੱਗਾ ਸੀ ਉੱਥੇ ਚੋ ਵਿਖਾ ਕੇ ਲਿਆ ਨਿਸ਼ਾਨ ਤੇ ਆਂਦਾ ਸੀ ਨਹੀਂ ਇਹ ਆਪ ਡਿੱਗਾ ਵਾ।
ਜੇ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਵੀ ਕਿਹੜੇ ਬੰਦੇ?
ਸਾਡੇ ਤੇ ਸ਼ੱਕ ਨਹੀਂ ਜੀ, ਉਹ ਵੀਡੀਓ ਸ਼ੱਕ ਕੱਢੂਗੀ ਸਾਰੇ ਜੀ।
ਵੀਡੀਓ ਸ਼ੱਕ, ਉਹ ਚ ਚਿਹਰੇ ਬੰਦੇ ਨਜ਼ਰ ਆ ਰਹੇ ਆ?
ਚਿਹਰੇ ਆ ਰਹੇ ਜੀ।
ਚਲੋ ਠੀਕ ਹੈ ਜੀ।
ਸਿੰਘ ਜੀ।
ਕੀ ਇਹ ਮਰਨ ਵਾਲਾ ਵੀਰ ਕੀ ਲੱਗਦਾ ਤੁਹਾਡਾ?
ਇਹ ਆਪਣਾ ਚਾਚਾ ਜੀ ਦਾ ਬੇਟਾ ਸੀ, ਬ੍ਰਦਰ ਹੈ ਛੋਟਾ।
ਚਾਚੇ ਦਾ ਪੁੱਤ ਸੀ।
ਹਾਂਜੀ, ਹਾਂਜੀ।
ਤੇ ਕੀ ਪੂਰੀ ਕਾਰਵਾਈ ਤੁਸੀਂ ਕਹਿੰਦੇ ਤੁਹਾਨੂੰ
ਕਾਰਵਾਈ ਮੈਂ ਨਾ ਸਵੇਰੇ ਜਦੋਂ ਗਿਆ ਰਿਹਾ ਸੀ, ਮੈਂ ਨਾ ਘਰੇ ਲੈਂਟਰ ਸੀ ਤੇ ਉਹਦੇ ਵਾਸਤੇ ਜਾ ਰਿਹਾ ਸੀ ਮਸ਼ੀਨ ਵਾਲੇ ਆਲੇ ਤੜਕੇ ਤਕਰੀਬਨ 6:30 ਵਜੇ। ਤਾਂ ਮੈਂ ਵੇਖਿਆ ਸੜਕ ਤੇ ਜਦੋਂ ਇਹ ਪਿਆ ਸੀ ਤੇ ਮੈਂ ਤਾਂ ਆਖਿਆ ਸ਼ਾਇਦ ਕੋਈ ਵੈਸੇ ਭਈਆ ਭੂਈਆ ਪਿਆ ਤੇ ਮੈਂ ਤਾਂ ਵੈਸੇ ਰੱਬ ਤਰਸੀ ਰੁਕਿਆ।
ਪਹਿਲਾਂ ਤੁਸੀਂ ਲੰਘ ਗਏ ਕੋਲੋਂ?
ਪਹਿਲਾਂ ਮੈਂ ਕੋਲੋਂ ਲੰਘ ਗਿਆ ਸੀ ਇੱਕ ਵਾਰੀ, ਪਰ ਫਿਰ ਮੈਂ ਜਿਵੇਂ ਨਾ ਮਨ ਨੂੰ ਖਿੱਚ ਜਿਹੀ ਪਈ ਆ, ਮੈਂ ਫਿਰ ਬੈਕ ਮੁੜਿਆ ਕਿੱਲੇ ਤੋਂ ਪਛਾਂਹ ਨੂੰ ਵੀ ਦੇਖੀਏ ਯਾਰ ਕੀ ਚੱਕਰ ਆ। ਤੇ ਜਦੋਂ ਵੇਖਿਆ ਤੇ ਮੈਂ ਇਹਨੂੰ ਵੇਖ ਕੇ ਤੇ ਫਿਰ
ਚਲੋ ਕੋਈ ਨਹੀਂ, ਰੋ। ਤੁਹਾਨੂੰ ਕਿਸੇ ਦਾ ਸ਼ੱਕ ਹੈਗਾ ਪਿੰਡ ਦੇ ਵਿੱਚ ਕਿਸੇ ਨਾਲ ਇਹਦਾ ਕੋਈ ਵੈਰ ਵਿਰੋਧ, ਕਿਸੇ ਨਾਲ ਲੜਾਈ ਝਗੜਾ?
ਕੋਈ ਚੱਕਰ ਹੀ ਨਹੀਂ ਯਾਰ।
ਲੱਤਾਂ ਬਾਹਾਂ ਉਹਦੀਆਂ।
ਬੰਦਾ ਦਿਹਾੜੀ ਦਾ ਪਿਲਾ ਬੰਦਾ, ਨਾ ਕੋਈ ਦਿਹਾੜੀ ਤੋੜਦਾ ਨਾ ਕੁਝ।
ਮਿਹਨਤ ਕਰਕੇ ਖਾਂਦਾ ਸੀ ਆਪਣੀ।
ਮਿਹਨਤ ਕਰਦਾ। ਇਹ ਤੇ ਜਿਹੜੇ ਬੰਦਿਆਂ ਨੇ ਕੀਤਾ ਵੀ ਚਲੋ ਯਾਰ ਹੋ ਜਾਣਗੇ।
ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਨਾ ਇਨਸਾਫ ਕਰਦੇ ਨੇ ਦਾ ਜੋ ਵੀ ਹੈਗਾ ਵਾ, ਕਤਲ ਹੋਇਆ ਹੋਇਆ ਤੇ ਸ਼ਰੇਆਮ ਦੀ ਦਾ ਵੀ ਕਤਲ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਕਤਲ ਤੇ ਹੈ ਹੀ ਕਤਲ ਆ। ਇੰਚਾਰਜ ਆਇਆ, ਇੰਚਾਰਜ ਗੋਂਗਲੋਂ ਤੋਂ ਮਿੱਟੀ ਝਾੜਦਾ ਸੀ ਇੱਥੋਂ ਵਾਲਾ ਤੇ ਜਿਵੇਂ ਉਹਨੂੰ ਕੋਈ ਗੱਫਾ ਚੜ ਗਿਆ ਹੋਵੇ ਪਹਿਲਾਂ ਹੀ।
ਕੀ ਕਿਹਾ ਇੰਚਾਰਜ ਸਾਹਿਬ ਨੇ?
ਇੰਚਾਰਜ ਸਾਹਿਬ ਆਂਦਾ ਜੀ ਇਹਨੂੰ ਤੇ ਸੱਟ ਹੀ ਕੋਈ ਨਹੀਂ ਜੀ, ਇਹ ਤੇ ਹੈ ਹੀ ਨਹੀਂ ਸਕਦਾ, ਇਹ ਅਟੈਕ ਨਾ ਹੋਇਆ ਜੀ, ਇਹ ਨੀਲ ਨੇ ਪੁਰਾਣੇ ਆ। ਮੈਂ ਹੀ ਰੋਣ ਡਿਆ ਉਹਨੂੰ ਵੀ ਇਹ ਪੁਰਾਣੇ ਸੱਟਾਂ ਨਹੀਂ, ਹੋਣ ਵਾਲੀਆਂ ਸੱਟਾਂ ਵਾ, ਪਰ ਇੰਚਾਰਜ ਇਹ ਗੱਲ ਨੂੰ ਮੰਨਦਾ ਹੀ ਨਹੀਂ।
ਹੁਣ ਵੀਡੀਓ ਜਿਹੜੀ ਕੋਈ ਕੁੱਟਮਾਰ ਦੀ ਵੀਡੀਓ,
ਜਦੋਂ ਹੁਣ ਜਦੋਂ ਬਾਹਰ ਦੀ ਵੀਡੀਓ ਵਿਖਾਈ ਆ, ਹੁਣ ਥੋੜਾ ਜਿਹਾ ਠਿੰਬਰਿਆ ਤੇ ਹੁਣ ਥੋੜਾ ਭੱਜਾ ਫਿਰਦਾ। ਪਰ ਨਹੀਂ, ਅਜੇ ਵੀ ਉਹ ਜਾਪਦਾ ਹੈ ਕਿ ਅਜੇ ਵੀ ਉਧਰੋਂ ਮਾਲ ਗੱਫਾ ਚਾੜਨ ਨੂੰ ਫਿਰਦਾ, ਕੰਮ ਕੋਈ ਨਹੀਂ ਕਰੂਗਾ ਸਰਕਾਰ ਵਾਲਾ।
ਚਲੋ।
ਉੱਚ ਪੁਲਿਸ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਜੀ ਤੁਸੀਂ?
ਉੱਚ ਅਧਿਕਾਰੀਆਂ ਕੋਲ ਇਹੀ ਹੈ ਕਿ ਜੇਕਰ ਸਾਨੂੰ ਇਨਸਾਫ ਦਿੱਤਾ ਜਾਊਗਾ ਠੀਕ ਆ, ਨਹੀਂ ਤੇ ਫਿਰ ਲਾਸ਼ ਜਿਹੜੀ ਅਸੀਂ ਸੜਕ ਤੇ ਲੈ ਜਾਵਾਂਗੇ, ਫਿਰ ਵੇਖੀ ਜਾਏਗੀ ਜੋ ਹੋਏਗਾ।
ਜਥੇਬੰਦੀਆਂ ਆਉਣਗੀਆਂ, ਧਰਨਾ ਲਾਵਾਂਗੇ।
ਠੀਕ। ਕੀ ਨਾਂ ਤੁਹਾਡਾ?
ਮੇਰਾ ਨਾਂ ਰਾਜ।
ਇਹ ਜੀ ਆ ਵੀਰ ਜੀ ਦੀ ਮ੍ਰਿਤਕ ਹੋਈ ਆ, ਇਹ ਤੁਹਾਡਾ ਕੀ ਲੱਗਦਾ ਸੀ?
ਮੇਰੇ ਚਾਚੇ ਦਾ ਮੁੰਡਾ ਵਾ ਜੀ।
ਚਾਚੇ ਦਾ ਮੁੰਡਾ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਅਸੀਂ ਤੇ ਇਹੋ ਕਹਿਣਾ ਚਾਹੁੰਦੇ ਆ ਕਿ ਇਹਨੂੰ ਕਿਸੇ ਨੇ ਮਾਰਿਆ ਹੈ।
ਹਾਂ।
ਇਹਨੂੰ ਕਿਸੇ ਨੇ ਮਾਰਿਆ, ਸਾਨੂੰ ਇਨਸਾਫ ਚਾਹੀਦਾ। ਸਾਡੇ ਤੇ ਚਾਚੇ ਦਾ ਸਹਾਰਾ ਹੀ ਇਹੋ ਹੀ।
ਇਹ ਦੋਵੇਂ ਪਿਓ ਪੁੱਤ ਹੀ ਰਹਿੰਦੇ ਸੀ?
ਹਾਂਜੀ, ਪਿਓ ਪੁੱਤ ਹੀ ਆ। ਇਹਨੂੰ ਨਾ ਕੁੱਟ-ਕੁੱਟ ਕੇ ਮਾਰਿਆ, ਦੀਆਂ ਲੱਤਾਂ ਬਾਹਾਂ ਟੁੱਟੀਆਂ ਜੇ। ਸਾਨੂੰ ਤੇ ਫੋਨ ਗਿਆ ਸੀ ਤੇ ਸ਼ਹਿਰੋਂ ਆਏ ਸਵੇਰ ਦੇ। ਸਾਨੂੰ ਤੇ ਕੋਈ ਪਤਾ ਨਹੀਂ ਵੀ ਕੀ ਇਹ ਬਣਨਾ ਕੀ ਨਹੀਂ। ਇਹ ਕਿਸੇ ਨਖਾਪਣੇ ਨੇ ਮਾਰ ਕੇ ਸੁੱਟਤਾ ਇਹਨੂੰ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਕਿ ਸਾਡੇ ਚਾਚੇ ਨੂੰ ਇਨਸਾਫ ਮਿਲੇ, ਸਾਡੇ ਭਰਾ ਨੂੰ ਵੀ ਇਨਸਾਫ ਮਿਲੇ। ਅਸੀਂ ਇਹੋ ਹੀ ਮੰਗ ਕਰਦੇ ਆ।
ਬਾਕੀ
ਇਹ ਇਨਫੋਰਮੇਸ਼ਨ ਆਈ ਸੀ ਕਿ ਕੋਈ ਆਹ ਡੈੱਡ ਬੋਡੀ ਆ ਇਹਦੇ ਪਿੱਠ ਤੇ ਤੇ ਲੱਤਾਂ ਤੇ ਨੀਲ ਦੇ ਨਿਸ਼ਾਨ ਨੇ।
ਜੀ। ਜੀ।
ਤੇ ਇਸ ਤੋਂ ਇਲਾਵਾ ਬਾਕੀ ਹੁਣ ਇਹਦੀ ਅਗਲੀ ਵਜ੍ਹਾ ਪਤਾ ਕਰਾਂਗੇ ਕਿ ਕੀ ਪ੍ਰੋਬਲਮ ਹੈ, ਕਿੱਦਾਂ ਇਹਦੀ ਡੈਥ ਹੋਈ ਹੈ, ਉਹਦੇ ਵਾਸਤੇ।
ਸਰ, ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ?
ਹਾਂ, ਪੋਸਟਮਾਰਟਮ ਕਰਵਾਵਾਂਗੇ, ਆਫਟਰ then ਜੋ ਵੀ ਕਾਰਵਾਈ।
ਸਰ, ਘਰ ਵਾਲਿਆਂ ਵੱਲੋਂ ਜਿਹੜਾ ਉਹ ਕਤਲ ਦਾ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਕਿ ਕਤਲ ਕੀਤਾ ਗਿਆ, ਉਹ ਇਸ ਤਰ੍ਹਾਂ ਦਾ ਖਦਸ਼ਾ ਉਹਨਾਂ ਵੱਲੋਂ ਪ੍ਰਗਟਾਇਆ ਗਿਆ।
ਇਹ ਤਾਂ ਜਦੋਂ ਵਜ੍ਹਾ ਸਾਹਮਣੇ ਆ ਗਈ ਨਾ ਮੌਤ ਦੀ, ਆਫਟਰ then ਸਾਰੀ ਕਾਰਵਾਈ ਹੋਏਗੀ। ਜੇ ਇਹਨਾਂ ਨੂੰ ਇਹ ਲੱਗਦਾ ਕਤਲ ਹੋਇਆ ਤਾਂ ਕਤਲ ਹੀ ਦਰਜ ਕਰਾਂਗੇ। ਠੀਕ ਹੈ।
ਧੰਨਵਾਦ ਜੀ।
ਧੰਨਵਾਦ ਸਰ।